ਥਾਣਾ ਖਾਲੜਾ ਅਧੀਨ ਆਉਂਦੇ ਪਿੰਡ ਰਾਜੋਕੇ ਦੇ ਖੇਤਾਂ ਵਿੱਚੋਂ ਫੇਰ ਮਿਲਿਆ pakistani drone ਅਤੇ ਹੈਰੋਇਨ। ਇਸ ਮੌਕੇ bsf ਤੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਇਸ ਮੌਕੇ ਡੀਐਸਪੀ ਭਿੱਖੀਵਿੰਡ ਪ੍ਰੀਤਇੰਦਰ ਸਿੰਘ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅਸਫਲ ਕਰਨ ਵਾਸਤੇ bsf ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਦੇ ਉੱਤੇ ਕੰਮ ਕਰ ਰਹੀ ਹੈ। ਇਹਦੇ ਵਿੱਚ ਅੱਜ ਫੇਰ ਇੱਕ ਜਿਹੜੀ ਆ ਸਫਲਤਾ ਹਾਸਲ ਹੋਈ ਆ। ਸੁਖਦੇਵ ਸਿੰਘ ਸਨ of Balkar Singh, ਜਿਹੜੇ ਇੱਥੋਂ ਦੇ ਰਾਜੋਕੇ ਦੇ ਰਹਿਣ ਵਾਲੇ ਆ, ਉਹਨਾਂ ਦੀ ਜ਼ਮੀਨ ਦੇ ਵਿੱਚੋਂ ਇੱਕ ਛੋਟਾ ਜਿਹੜਾ ਡੀਜੇਆਈ ਮੈਟ੍ਰਿਕਸ ਡਰੋਨ ਤੇ ਨਾਲ ਇੱਕ ਪੀਲੇ ਰੰਗ ਦੀ ਜਿਹੜੀ ਆ ਪੈਕਿੰਗ ਜਿਹੜੀ ਉਹ ਬਰਾਮਦ ਹੋਈ ਆ। ਜਿਹੜੀ ਇਹਨੂੰ ਪੈਕਿੰਗ ਮਟੀਰੀਅਲ ਨੂੰ ਚੈੱਕ ਕੀਤਾ ਗਿਆ ਤੇ 290 ਗ੍ਰਾਮ ਹੈ। ਇਸ ਸੰਬੰਧੀ ਥਾਣਾ ਖਾਲੜਾ ਵਿਖੇ FIR number 68 under section 21C NDPS Act ਤੇ ਏਅਰਕ੍ਰਾਫਟ ਐਕਟ ਦੇ ਤਹਿਤ ਜਿਹੜੀ ਆ ਦਰਜ ਰਜਿਸਟਰ ਕਰ ਲਈ ਆ ਤੇ ਇਹਦੀ ਤਫਤੀਸ਼ ਜਾਰੀ ਹੈ। ਇਹਨੂੰ ਖੋਲ੍ਹ ਕੇ ਚੈੱਕ ਕੀਤਾ ਜਾਊਗਾ ਵੀ ਇਹਦੇ ਵਿੱਚ ਕਿੰਨਾ ਸਮਾਨ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਪਿਛਲੇ ਚੰਦ ਇੱਕ ਸਮੇਂ ਦੇ ਵਿੱਚ ਹੀ ਲਗਾਤਾਰ ਜਿਹੜੇ ਡਰੋਨ ਤੇ ਹੈਰੋਇਨ ਦੀਆਂ ਖੇਪਾਂ ਦੀ ਬਰਾਮਦਗੀ ਹੋ ਰਹੀ ਹੈ ਤੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਤਿੰਨ ਕੰਪਨੀਆਂ bsf ਤੇ ਸੀਆਰਪੀ ਦੀਆਂ ਵੀ ਸਾਡੇ ਕੋਲ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਨੂੰ ਅਸੀਂ ਜਿੱਥੇ ਆਪਣੇ ਇਲਾਕੇ ਦੇ ਵਿੱਚ ਲਾਇਆ, ਉੱਥੇ ਅਸੀਂ ਬਾਰਡਰ ਨੂੰ ਵੀ ਜਿਹੜਾ ਸਟਰੋਂਗ ਕੀਤਾ। ਤੋ ਇੱਦਾਂ ਦੀਆਂ ਬਰਾਮਦਗੀਆਂ ਜਿਹੜੀਆਂ ਇਹ bsf ਤੇ ਪੰਜਾਬ ਪੁਲਿਸ ਦੀ ਸਾਂਝੀਵਾਲਤਾ ਦਾ ਨਤੀਜਾ ਤੇ ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ, ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਸਫਲ ਨਹੀਂ ਹੋਣ ਦੇਵਾਂਗੇ। ਜੇ ਥੋੜ੍ਹੇ ਜਿਹੇ ਸਮੇਂ ਦੀ ਗੱਲ ਕਰੀਏ ਤੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 23 ਕਿਲੋ ਤੇ 800 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਬਰਾਮਦ ਹੋ ਚੁੱਕੀ ਹੈ ਤੇ ਕਾਫੀ ਡਰੋਨ ਜਿਹੜੇ ਅਸੀਂ ਹੁਣ ਤੱਕ ਬਰਾਮਦ ਕਰ ਰਹੇ ਹਾਂ ਤੇ ਬਰਾਮਦਗੀਆਂ ਲਗਾਤਾਰ ਜਾਰੀ ਹੈ। ਜਿੱਥੇ ਅਸੀਂ ਡਰੋਨ ਤੇ ਹੈਰੋਇਨ ਫੜ ਰਹੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ 45 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਉਹਨਾਂ ਦੀਆਂ ਜਾਇਦਾਦਾਂ ਵੀ ਅਸੀਂ ਜ਼ਬਤ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਹੀ ਜਿਹੜਾ ਸਹਿਯੋਗ ਆ ਉਹ ਪੰਜਾਬ ਪੁਲਿਸ ਤੇ bsf ਦਾ ਚੱਲਦਾ ਰਹੂਗਾ ਤੇ ਬਰਾਮਦਗੀਆਂ ਹੁੰਦੀਆਂ ਰਹਿਣਗੀਆਂ ਤੇ ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਸਾਡੀਆਂ ਕਾਲੀ ਭੇਡਾਂ ਦੀਆਂ ਕਾਲੀਆਂ ਚਾਲਾਂ ਨੂੰ ਅਸੀਂ ਸਫਲ ਨਹੀਂ ਹੋਣ ਦੇਵਾਂਗੇ।